ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਕਵਲਜੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਠੀਕ ਆ।
ਚਲੋ ਵਧੀਆ ਚਾਹੀਦਾ ਜੀ। ਦੋ ਹੀ ਆ ਫਿਰ?
ਹਾਂਜੀ, ਦੋ ਜੇ ਵੀਰ ਜੀ, ਦੋਵੇਂ ਸੂਈਆਂ ਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਕਰੀ ਆਪਣਾ।
ਹਾਂਜੀ। ਨਾਮ ਵੀਰ ਜੀ ਕਵਲਜੀਤ ਸਿੰਘ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਪੰਜ ਸੌ ਬਵੰਜਾ ਜ਼ੀਰੋ ਬੱਤੀ ਸਤਵੰਜਾ।
ਠੀਕ ਹੈ, ਚਲੋ ਫਿਰ ਪਹਿਲਾਂ ਆਪਾਂ ਇਹਦੇ ਤੋਂ ਸ਼ੁਰੂਆਤ ਕਰ ਲਈਏ। ਥਣਾਂ ਦਾ ਸਾਈਜ਼ ਗੈਪ ਇਹਦਾ ਦੇਖ ਸਕਦੇ, ਚੰਗਾ ਹੈ। ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਇਹ ਸੂਆ ਵੀਰ ਜੀ ਦੂਜਾ ਜੀ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਕੱਲ੍ਹ ਦੀ ਸੂਈ ਜੀ।
ਅੱਛਾ,
ਹਾਂ, ਠੰਡੀ ਬਹੁਤ ਜ਼ਿਆਦਾ ਵੇਖੋ।
ਠੀਕ ਹੈ,
ਹਾਂ, ਠੰਡੀ ਠੰਡੀ ਤੇ ਇੰਨੀ ਜ਼ਿਆਦਾ ਵੀ ਇਦਾਂ ਹੀ ਭਾਵੇਂ ਥੱਲੇ ਬਹਿ ਜਾਓ, ਕੋਈ ਗੱਲ ਹੀ ਨਹੀਂ, ਬੱਚਾ ਵੀ ਨਾ ਖੇਡੋ ਭਾਵੇਂ।
ਇਹ ਠੀਕ ਹੈ, ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਓ।
ਹਾਂਜੀ।
ਆਹ ਦੇਖ ਸਕਦੇ ਠੰਡੀ ਧੀਰੀ ਆ ਜਿਹੜੀ ਬਿਲਕੁਲ। ਤੇ ਆਹ ਬੱਚਾ ਜਿਹੜਾ ਇਹਦਾ ਨਾ ਮਗਰ ਬੱਚਾ ਆ ਗਿਆ ਜੀ, ਨਾੜੋ ਬਿਲਕੁਲ ਨਾਲ ਦੇਖ ਸਕਦੇ ਜੀ ਲੈ।
ਹਾਂਜੀ, ਬੱਚਾ ਜੀ।
ਤੇ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਵੱਛੀ ਅਠਾਰਾਂ ਕਿਲੋ ਚਵਾਈ ਜਾਊਗੀ।
ਅੱਛਾ, ਅਠਾਰਾਂ ਕੁ ਲੀਟਰ ਦੇ ਕਰੀਬ ਜਿਹੜਾ ਚਵਾਈ।
ਹਾਂਜੀ, ਚੌਦਾਂ ਕੁ ਕਿਲੋ ਬੋਲਾ ਹੀ ਆ ਹੁਣ ਵੱਛੀ ਕੋ।
ਲਿਆ ਖੋਲੋ ਫਿਰ ਤੋਰ ਦਈਏ। ਚੌਦਾਂ ਲੀਟਰ ਚਵਾ ਦੋਗੇ ਮੌਕੇ ਤੇ?
ਹਾਂਜੀ, ਚ ਹੁਣ ਵੀਰ ਜੀ ਮੌਕੇ ਦਾ ਚੌਦਾਂ ਕਿਲੋ ਬੋਲਾ ਵਾ।
ਲਿਆ ਫਿਰ ਤੋਰੋ ਹੁਣ।
ਹਾਂਜੀ, ਆ
ਅਠਾਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਠੰਡੀ ਸੀਲ ਆ, ਮੇਨ ਵਾਧਾ ਜਿਹੜਾ ਇਹਦਾ ਇਹ ਆ। ਤੇ ਕੀ ਵੀਰ ਜੀ ਮੁੱਲ ਰੱਖਦੀ ਇਹਦਾ ਫਿਰ ਆਪਾਂ?
ਮੁੱਲ ਤੇ ਵੀਰ ਜੀ ਭਾਵੇਂ ਕਰਨ ਨੂੰ ਜਿੰਨਾ ਮਰਜ਼ੀ ਇਹਦਾ ਪੰਤਾਲੀ ਕਰੀਏ, ਪੰਜਾਹ ਕਰੀਏ, ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤਰਤਾਲੀ ਹਜ਼ਾਰ ਦੀ ਦੇ ਦੋਗੇ, ਮੌਕੇ ਤੇ ਛੋਟ ਛਾਟ ਹੋਰ ਕਰ ਦੋਗੇ?
ਹਾਂਜੀ, ਹਜ਼ਾਰ ਵੀਰ ਜੀ ਚਾਲੀ ਚੋਂ ਹੋਰ ਛੱਡ ਦਾਂਗੇ, ਹਜ਼ਾਰ ਘੱਟ ਚਾਲੀ ਦੇ ਦਾਂਗੇ।
ਅੱਛਾ ਅੱਛਾ, ਚਾਲੀ ਤੋਂ ਵੀ ਅੰਦਰ ਹੀ ਕਰ ਦੋਗੇ।
ਹਾਂਜੀ,
ਠੀਕ ਹੈ ਜੀ। ਤੇ ਹੁਣ ਆ ਗਈ ਦੂਸਰੇ ਨੰਬਰ ਤੇ, ਇਹ ਥੋੜਾ ਜਰਸੀ ਜਿਹਾ। ਤੇ ਇਹਦੇ ਮਗਰ ਬੱਚਾ ਕੀ ਜੀ ਵੀਰ ਜੀ?
ਵੱਛੀ ਜੇ ਵੀਰ ਜੀ।
ਇਹ ਵੀ ਤਾਜ਼ੀ ਸੂਈ ਜਾਪਦੀ ਜੇ, ਨਾੜੋ ਜਿਹੜਾ ਇਹਦਾ ਵੀ ਨਾਲ ਹੀ ਆ।
ਹਾਂਜੀ, ਪਰਸੋਂ ਸੂਈ ਜੇ ਵੀਰ ਜੀ, ਇਹ ਵੱਛੀ ਬਹੁਤ ਟੌਪ ਦੀ ਜੇ। ਹਾਂਜੀ, ਵੱਛੀ ਬਹੁਤ ਚੰਗੇ ਟੀਕੇ ਦੀ ਹੈ।
ਤੇ ਆ ਦੇਖ ਸਕਦੇ ਬਿਲਕੁਲ ਛੋਟਾ ਸਿੰਗ ਆ ਤੇ ਛੋਟੇ ਛੋਟੇ ਕੰਨ ਆ ਇਹਦੇ। ਤੇ ਇਹਦੇ ਕੋਲ ਵੀਰ ਜੀ ਕਿੰਨਾ ਕੁ ਬੋਲਾ ਜੇ?
ਇਹਦੇ ਕੋਲ ਵੀਰ ਜੀ ਪੰਦਰਾਂ ਕਿਲੋ ਬੋਲਾ ਤਿਆਰ ਜੀ ਬਿਲਕੁਲ।
ਅੱਛਾ, ਪੰਦਰਾਂ ਲੀਟਰ ਤਿਆਰ ਆ।
ਹਾਂਜੀ, ਬਾਕੀ ਇਹ ਵੀ ਠੰਡੀ ਠੁੰਡੀ ਜਿੱਦਾਂ ਜਿੱਦਾਂ ਮਰਜ਼ੀ ਫੜਿਓ ਥੱਲੇ ਕੋਈ ਗੱਲ ਨਹੀਂ।
ਤੇ ਇਹ ਕਿੰਨਾ ਕੁ ਦੁੱਧ? ਇਹ ਵੀ ਠੰਡੀ ਧੀਰੀ ਆ ਜਿਹੜੀ, ਉਸ ਤਰ੍ਹਾਂ ਭਾਵੇਂ ਥੋੜਾ ਡਰਦੀ ਆ ਸਾਡੇ ਕੋਲੋਂ।
ਹਾਂਜੀ, ਉਹ ਕੈਮਰੇ ਕਰਕੇ ਥੋੜਾ ਡਰਦੀ ਉਦਾਂ ਨਹੀਂ ਗੱਲ। ਬਾਹਰ ਨਹੀਂ ਫਿਰ
ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਵੱਛੀ ਬਾਈ ਤੇਈ ਕਿਲੋ ਚਵਾਈ ਜਾਊਗੀ।
ਅੱਛਾ, ਲਿਆ ਖੋਲੋ ਫਿਰ ਤੋਰ ਦਈਏ ਇਹਨੂੰ।
ਹਾਂਜੀ, ਆਰਾਮ ਨਾਲ। ਹਾਂਜੀ।
ਤੇ ਬਾਕੀ ਮਗਰ ਵੀ ਇਹਦੇ ਵੱਛੀ ਆ, ਇਹ ਚੀਜ਼ ਦਾ ਜਿਹੜਾ ਵਾਧਾ ਵਾ।
ਹਾਂਜੀ,
ਬੜਾ ਪਿਆਰਾ ਜਿਹਾ ਇਹਦਾ ਫੇਸ ਆ, ਛੋਟਾ ਛੋਟਾ ਸਿੰਗ ਆ ਜਿਹੜਾ।
ਬਾਕੀ ਹਵਾਨੇ ਜ਼ਿਆਦਾ ਗਾਂਹ ਨੂੰ ਰੱਖਦੀ ਹੈ। ਤੇ ਇਹਦਾ ਸੂਆ ਕਿੰਨਵਾਂ ਹੋਊਗਾ ਵੀਰ ਜੀ?
ਸੂਆ ਵੀਰ ਜੀ ਦੂਜਾ ਜਿਹੜਾ।
ਵੇਖਣ ਨੂੰ ਵੱਧ ਨਹੀਂ ਲੱਗਦਾ ਜੇ?
ਨਹੀਂ, ਵੱਡੀ ਆ ਨਾ ਵੱਛੀ, ਵੱਡੀ ਆ।
ਉਸ ਤਰ੍ਹਾਂ ਕੱਦ ਕਾਠ ਵੀ, ਬੇਲ ਵੀ ਪੱਖੋਂ ਚੰਗੀ ਹੈ।
ਹਾਂਜੀ, ਬੇਲ ਵੀ ਤੁਹਾਨੂੰ ਪਤਾ ਉਹ ਕਿੱਡੀ ਹੈ, ਕੱਦ ਵਜਨ ਵਾਲੀ ਆ ਵੱਛੀ।
ਹਾਂਜੀ ਹਾਂਜੀ।
ਹਾਂਜੀ,
ਤੇ ਇਹਦਾ ਆਪਾਂ ਕੀ ਫਿਰ ਮੁੱਲ ਰੱਖੀਏ?
ਮੁੱਲ ਇਹਦਾ ਵੀਰ ਜੀ ਵੇਖ ਲਓ, ਲੋਕੀ ਇਹੋ ਜਿਹੇ ਦੁੱਧ ਵਾਲੀਆਂ ਪੰਤਾਲੀ ਪੰਜਾਹ ਜਾਂ ਸੱਠ ਸੱਠ ਕਰੀ ਜਾਂਦੇ ਆ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਪੰਤਾਲੀ ਹਜ਼ਾਰ ਦੀ।
ਹਾਂਜੀ, ਤਿੰਨ ਹਜ਼ਾਰ ਵੀਰ ਜੀ ਹੋਰ ਛੱਡ ਦਾਂਗੇ, ਬਤਾਲੀ ਹਜ਼ਾਰ ਦੀ ਦੇ ਦਾਂਗੇ।
ਮੌਕੇ ਤੇ ਹੋਰ ਕਰ ਦਾਂ ਥੋੜ੍ਹਾ ਪਤਾ। ਇਹ ਬਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਤੇ ਜੋੜਾ ਅੱਸੀ ਦਾ ਦੇ ਦੋਗੇ? ਕਿ ਕਿ ਅੱਸੀ ਦਾ ਬਣਦਾ ਵਾ ਤਰ੍ਹਾਂ।
ਦੇ ਦਾਂਗੇ ਵੀਰ ਜੀ, ਕੋਈ ਨਹੀਂ, ਠੀਕ ਹੈ ਵੀਰ ਜੀ, ਕੋਈ ਨਹੀਂ, ਦੇ ਦਾਂਗੇ।
ਠੀਕ ਹੈ।
ਹਾਂਜੀ, ਹੋਰ ਅੱਸੀ ਚੋਂ ਘੱਟ ਦੇ ਦਾਂਗੇ ਹਜ਼ਾਰ, ਜੋੜਾ ਕੋਈ ਲਊ।
ਤੇ ਠੀਕ ਹੈ ਵੀਰ ਜੀ। ਅੱਛਾ, ਅੱਸੀ ਤੋਂ ਵੀ ਹਜ਼ਾਰ ਛੱਡ ਦੋਗੇ ਹੋਰ।
ਹਾਂਜੀ,
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ ਬਸ ਵੀਰ ਜੀ, ਮਿਹਰਬਾਨੀ।
ਬਾਕੀ ਇਹ ਕਿ ਚਲੋ ਦੋਵੇਂ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਵੇਚ ਚਾਖ ਕੇ ਖੜੇ।
ਬਿਲਕੁਲ ਜੀ, ਹਾਂਜੀ, ਤਸੱਲੀ ਕਰਕੇ ਜਿੱਦਾਂ ਮਰਜ਼ੀ ਚੋ ਚਵਾ ਕੇ ਖੜੋ, ਆਪਣੀਆਂ ਕੋਈ ਗੱਲ ਹੀ ਨਹੀਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਆ ਪਸ਼ੂ ਜਿਹੜੇ ਵੀਰ ਜੀ ਉਹਨਾਂ ਨੇ ਦੋ ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਆਪਣੀ ਮਰਜ਼ੀ ਨਾਲ ਆਪਣੀ ਸਮਝ ਨਾਲ ਇੱਥੇ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।